ਖੰਨਾ ਪੁਲਿਸ ਨੇ ਅਸਲਾ ਸਪਲਾਈ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰ ਨੌ ਅਸਲੇ ਸਮੇਤ ਮੈਗਜ਼ੀਨ ਤਿੰਨ ਨੂੰ ਕੀਤਾ ਕਾਬੂ। ਐਸਐਸਪੀ ਖੰਨਾ ਮਿਸ ਅਸ਼ਵਨੀ ਗੋਟਿਆਲ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਪੁਲਿਸ ਵੱਲੋਂ ਗਸ਼ਤ ਦੌਰਾਨ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਦੋ ਵਿਅਕਤੀ ਪੁਲਿਸ ਨੂੰ ਦੇਖ ਕੇ ਕੰਡੇ ਦੇ ਨਾਲ ਖਾਲੀ ਪਈ ਜਗ੍ਹਾ ਵੱਲ ਨੂੰ ਭੱਜ ਗਏ, ਜਿਨ੍ਹਾਂ ਨੂੰ ਪੁਲਿਸ ਪਾਰਟੀ ਨੇ ਕਾਬੂ ਕਰ ਉਹਨਾਂ ਦੀ ਤਲਾਸ਼ੀ ਦੇ ਦੌਰਾਨ ਉਹਨਾਂ ਕੋਲੋਂ ਇੱਕ ਇੱਕ ਪਿਸਟਲ ਅਤੇ ਮੈਗਜ਼ੀਨ ਬਰਾਮਦ ਕੀਤਾ। ਉੱਥੇ ਹੀ ਪੁੱਛਗਿੱਛ ਦੌਰਾਨ ਪੁਲਿਸ ਨੂੰ ਪਤਾ ਲੱਗਿਆ ਕਿ ਇਹ ਅਸਲਾ ਮੱਧ ਪ੍ਰਦੇਸ਼ ਨਿਵਾਸੀ ਰਵੀ ਤੋਂ ਲਿਆਂਦਾ ਹੈ। ਪੁਲਿਸ ਵੱਲੋਂ ਰਮਨਦੀਪ ਸਿੰਘ ਦੀ ਨਿਸ਼ਾਨਦੇਹੀ ਤੇ ਰਵੀ ਨੂੰ ਸਿੰਘੂਨੁਰ, ਜ਼ਿਲ੍ਹਾ ਖਰਗੋਨ, ਮੱਧ ਪ੍ਰਦੇਸ਼ ਤੋਂ ਕਾਬੂ ਕਰ ਉਸ ਕੋਲੋਂ ਸੱਤ ਪਿਸਟਲ ਅਤੇ ਸੱਤ ਮੈਗਜ਼ੀਨ ਬਰਾਮਦ ਕਰ ਲਏ।
ਅ, ਜਾਣਦੇ ਹੈਗੇ ਕਿ ਖੰਨੇ ਦੀ ਜੋ ਹਾਈਟੈਕ ਨਾਕਾ ਹੈਗਾ, ਜੋ ਜੋ ਚੱਲਦੇ ਹੈਗੇ ਵੱਖ-ਵੱਖ ਥਾਵਾਂ ਤੇ ਮੋਬਾਈਲ ਨਾਕਾ ਚੱਲਦੀ ਹੈਗੀ, ਉਹਨਾਂ ਵੱਲੋਂ ਅੱਠ ਤਰੀਕ ਅੱਠ ਨਵੰਬਰ ਨੂੰ ਇੱਕ ਬਹੁਤ ਅ, ਵਧੀਆ ਤਰੀਕੇ ਨਾਲ ਅ, ਇੱਕ ਰਿਕਵਰੀ ਹੋਇਆ ਸੀਗਾ। ਉਹਦੇ ਵਿੱਚ ਦੋ ਅ, ਜੋ ਅ, ਹੈਗੇ ਵਿਅਕਤੀ ਜਿਨ੍ਹਾਂ ਨੂੰ ਰਾਉਂਡ ਅਪ ਕੀਤਾ ਗਿਆ ਸੀ ਸ਼ੱਕ ਦਾ ਸ਼ੱਕ ਦੇ ਆਧਾਰ ਤੇ, ਉਹਨਾਂ ਵੱਲੋਂ ਦੋ ਵੈਪਨ ਜੋ ਹੈਗਾ ਉਹ ਰਿਕਵਰ ਹੋਏ ਸੀਗੇ। ਦੋ ਇਲੀਗਲ ਵੈਪਨ ਸੀਗੇ, ਅ, ਛੋਟੇ ਅਸਲੇ ਸੀਗੇ, ਉਹ ਹਥਿਆਰ ਬਰਾਮਦ ਹੋਏ ਸੀ। ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਸੀਗਾ ਔਰ ਉਹਦੇ ਬੈਕਵਰਡ ਲਿੰਕ ਤੇ ਚੱਲਦੇ ਹੋਏ ਇੱਕ ਅ, ਇਹਨਾਂ ਨੇ ਜੋ ਸਪਲਾਇਰ ਸੀਗਾ, ਜਿਨ੍ਹਾਂ ਨੇ ਅੱਗੇ ਇਹਨਾਂ ਨੂੰ ਵੇਚਿਆ ਸੀ, ਅ, ਅਸਲੇ ਵੇਚਿਆ ਸੀ, ਉਹਨਾਂ ਨੂੰ ਅ, ਗ੍ਰਿਫਤਾਰ ਕਰਕੇ ਉਹਨਾਂ ਵੱਲੋਂ ਸੱਤ ਵੈਪਨ ਹੋਰ ਜੋ ਰਿਕਵਰ ਕੀਤਾ ਗਿਆ ਹੈਗਾ। ਟੋਟਲ ਜੋ ਹੈਗਾ ਨੌ ਅ, ਅਸਲੇ ਜੋ ਹੈ ਉਹ ਬਰਾਮਦ ਹੋਏ ਨੇ। ਇਹਦੇ 'ਚ ਜੋ ਮੇਨ ਬੰਦੇ ਹੈਗੇ ਆ, ਜੋ ਇੱਕ ਪਲਵਿੰਦਰ ਸਿੰਘ ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ, ਦੂਜਾ ਰਮਨਦੀਪ ਸਿੰਘ ਉਹ ਲੁਧਿਆਣਾ ਦਾ ਰਹਿਣ ਵਾਲਾ ਹੈਗਾ। ਇਹ ਦੋਵੇਂ ਹੀ ਅ, ਪਹਿਲੇ ਅਰੈਸਟ ਹੋਏ ਸੀਗੇ। ਉਹਨਾਂ ਵੱਲੋਂ ਅ, ਜੋ ਹਥਿਆਰ ਉਹ ਬਰਾਮਦ ਹੋਏ ਸੀ। ਉਹਦਾ ਬੈਕਗ੍ਰਾਉਂਡ ਇਹ ਹੈਗਾ ਜੀ, ਜੋ ਪਲਵਿੰਦਰ ਹੈਗਾ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਔਰ ਉਹਦੇ ਤੇ ਆਲਰੇਡੀ ਇੱਕ ਤਿੰਨ ਸੌ ਸੱਤ ਦਾ ਪਰਚਾ ਹੈਗਾ ਔਰ ਇੱਕ ਐਨਡੀਪੀਐਸ ਦਾ ਪਰਚਾ ਹੈਗਾ। ਇਹਨੇ ਪਹਿਲੇ ਵੀ ਇੱਕ ਹਥਿਆਰ ਖਰੀਦੀ ਸੀਗੀ, ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਕੰਟੈਕਟ ਕਰਕੇ ਇਹ ਦੂਜੀ ਵਾਰੀ ਇਹਨੇ ਜਾ ਕੇ ਅਸਲਾ ਲੈ ਕੇ ਆਇਆ ਸੀਗਾ। ਔਰ ਜੋ ਰਮਨਦੀਪ ਹੈਗਾ ਉਹ ਲੁਧਿਆਣੇ ਦੇ ਰਹਿਣ ਵਾਲਾ ਹੈਗਾ, ਉਹ ਵੀਹ ਸਾਲ ਦਾ ਹੈਗਾ, ਉਹ ਸਿਕਿਉਰਿਟੀ ਦਾ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ ਔਰ ਉਹਨੇ ਇਹ ਸੋਚਿਆ ਕਿ ਚਲੋ ਆਪਾਂ ਇਹਦੇ ਤੇ ਅ, ਪੈਸੇ ਕਮਾਉਣ ਵਾਸਤੇ ਉਹਨੇ ਇਸ ਅ, ਰਸਤੇ 'ਚ ਆਇਆ ਔਰ ਇਹਨੇ ਅ, ਇਨ- ਇਹਨੇ ਵੀ ਪਲਵਿੰਦਰ ਦੇ ਨਾਲ ਮਿਲ ਕੇ ਐਮਪੀ ਤੋਂ ਵੈਪਨ ਲੈ ਕੇ ਆ ਰਿਹਾ ਸੀਗਾ। ਹੁਣ ਜੋ ਹੈਗਾ ਜੀ ਸਪਲਾਇਰ, ਮੇਨ ਸਪਲਾਇਰ ਸੀਗਾ ਜਿਹਨੂੰ ਐਮਪੀ ਤੋਂ ਅਰੈਸਟ ਕੀਤਾ ਗਿਆ ਹੈਗਾ, ਉਹਦਾ ਨਾਮ ਹੈਗਾ ਰਵੀ, ਉਹ ਪੱਚੀ ਸਾਲ ਦਾ ਹੈਗਾ। ਇਹਨੇ ਹਲ ਇਹ ਤੋਂ ਪਹਿਲਾਂ ਵੀ ਇਹ ਅ, ਇਸ ਵਾਰੀ ਤਾਂ ਇਹਨੇ ਦੋ ਵਾਰੀ ਇੱਥੇ ਦਿੱਤਾ ਹੈਗਾ, ਪਲਵਿੰਦਰ ਨੂੰ ਹੀ ਦਿੱਤਾ ਸੀਗਾ ਦੋ ਵਾਰੀ, ਨੌ ਵੈਪਨ ਟੋਟਲ ਇਹਨੇ ਦਿੱਤਾ ਸੀ। ਲੇਕਿਨ ਅ, ਇਸ ਤੋਂ ਪਹਿਲਾਂ ਵੀ ਇਹਨਾਂ ਨੇ ਸੱਤ ਵਾਰੀ ਜੋ ਹੈਗਾ ਆਪਣਾ ਵੈਪਨ ਸਪਲਾਈ ਕੀਤੀ ਹੈ ਵੱਖ-ਵੱਖ ਲੋਕਾਂ ਨੂੰ। ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਪਾਰਟਿਕੂਲਰਲੀ ਕਿਹਨੂੰ ਕਿਹਨਾਂ ਨੂੰ ਦਿੱਤਾ ਹੈਗਾ, ਲੇਕਿਨ ਟੋਟਲ ਇਹਨੇ ਸੱਤ ਵਾਰੀ ਹਾਲ ਤੱਕ ਦੀ ਪੁੱਛਗਿੱਛ ਦੇ ਜੋ ਆਈ ਹੋਈ ਹੈ, ਇਹਨੇ ਸੱਤ ਵਾਰੀ ਵੈਪਨ ਸਪਲਾਈ ਕੀਤੀ ਹੈਗੀ। ਟੋਟਲ ਅਰਾਊਂਡ ਚੌਦਾਂ ਕੁ ਵੈਪਨ ਇਹਨੇ ਅ, ਦਿੱਤੀ ਹੈ। ਉਹਦਾ ਵੀ ਅਸੀਂ ਬੈਕਵਰਡ ਲਿੰਕ ਤੇ ਕਰ ਰਹੇ ਹੈਗੇ। ਈਵਨ ਜੋ ਰਮਨਦੀਪ ਹੈਗਾ, ਉਹਨਾਂ ਨੇ ਪਿਛਲੀ ਵਾਰੀ ਜਦੋਂ ਜਾ ਕੇ ਲੈ ਆਇਆ ਸੀਗਾ, ਉਹਦਾ ਇੱਕ ਵੈਪਨ ਤਰਨਤਾਰਨ ਦਿੱਤਾ ਸੀਗਾ ਔਰ ਇੱਕ ਵੈਪਨ ਜੋ ਹੈਗਾ ਇਹਨੇ ਜਲੰਧਰ ਦੇ ਦਿੱਤਾ ਸੀ, ਉਹਦਾ ਵੀ ਉਹਨੇ ਕਿਹਨੂੰ ਦਿੱਤਾ ਹੈਗਾ, ਉਹਦੇ ਤੇ ਕੀ, ਉਹ ਕਾਹਦੇ ਵਾਸਤੇ ਦਿੱਤਾ ਹੈਗਾ, ਉਹ ਸਾਰੇ ਆਪਣੀ ਜੋ ਹੈਗਾ ਤਫਤੀਸ਼ ਦੇ ਵਿੱਚ ਅੱਗੇ ਆਉਣ ਵਾਲੀ ਗੱਲ ਹੈ ਜੀ।
ਤੇ ਕਿਸ ਟਾਈਪ ਦੇ ਵੈਪਨ ਨੇ ਮੈਮ?
ਇਹ ਸਟਾਰ ਵੈਪਨ ਹੈ ਜੀ, ਪਿਸਟਲਸ ਹੈਗੇ ਆ ਔਰ ਇਹ ਇਲੀਗਲ ਨੇ ਔਰ ਉੱਥੇ ਲੋਕਲ ਮੈਨੂਫੈਕਚਰਡ ਹੈਗੇ ਜੀ।
ਜਿਸ ਤਰ੍ਹਾਂ ਰਵੀ ਮੱਧ ਪ੍ਰਦੇਸ਼ 'ਚ ਬੈਠਾ ਜੀ, ਪੰਜਾਬ 'ਚ ਕਿਸ ਤਰ੍ਹਾਂ ਕਨੈਕਸ਼ਨ ਉਹਦਾ ਹੋਇਆ?
ਇਹਦੇ ਵਿੱਚ ਦੇਖੋ ਜੀ, ਵੱਖ-ਵੱਖ ਜਿਵੇਂ ਤੁਸੀਂ ਦੇਖਦੇ ਰਹੇ ਕਿ ਪੰਜਾਬ ਦੇ ਵਿੱਚ ਇਲੀਗਲ ਵੈਪਨ ਜੋ ਹੈਗਾ ਉਹ ਤਕਰੀਬਨ ਯੂਪੀ ਜਾਂ ਐਮਪੀ ਤੋਂ ਆਉਂਦੇ ਨੇ। ਇਹਦਾ ਮੋਡ ਆਫ ਟਰਾਂਸਪੋਰਟ ਹੈਗਾ ਔਰ ਜੋ ਇਹਨਾਂ ਕੰਟੈਕਟ ਕਰਨ ਦਾ ਤਰੀਕਾ ਹੈ, ਵੈਰੀ ਅਨਫੋਰਚੂਨੇਟਲੀ ਬਹੁਤ ਸਾਰੀ ਚੀਜ਼ें ਜੋ ਆਨਲਾਈਨ ਹੋ ਜਾਂਦੇ ਹੈਗੇ, ਕਦੀ ਫੇਸਬੁੱਕ ਤੋਂ ਜੋ ਪੁਰਾਣਾ ਕ੍ਰਿਮੀਨਲ ਹੁੰਦਾ ਹੈ ਜੀ, ਉਹਨਾਂ ਨੇ ਇਹਨਾਂ ਨਾਲ ਮਿਲਾਪ ਕਰ ਦਿੰਦਾ, ਕਦੀ ਜੇਲ੍ਹ 'ਚ ਬੈਠੇ ਆ ਉਸ ਵੇਲੇ ਇਹਨੇ ਮਿਲਾਪ ਕਰ ਦਿੰਦੇ ਹੈਗੇ। ਇੱਥੇ ਜੋ ਹੈਗਾ ਇਹ ਆਨਲਾਈਨ ਇਹ ਕੰਟੈਕਟ ਕੀਤਾ ਸੀਗਾ ਜੀ, ਫੇਸਬੁੱਕ ਤੇ ਰਾਹੀਂ ਕੰਟੈਕਟ ਕੀਤਾ ਸੀ। ਫੇਸਬੁੱਕ ਰਾਹੀਂ ਕੰਟੈਕਟ ਕਰਕੇ ਅੱਗੇ ਇਹਨਾਂ ਨੇ ਦੋ ਵਾਰੀ ਤਿੰਨ ਵਾਰੀ ਗੱਲ ਕਰਕੇ ਵੈਪਨ ਇੱਥੇ ਲੈ ਕੇ ਆਏ ਸੀ।
ਜਿਸ ਤਰ੍ਹਾਂ ਕਹਿੰਦੇ ਕਿ ਸੱਤ ਵਾਰੀ ਜਿਹੜੇ ਪਹਿਲਾਂ ਦੇ ਚੁੱਕੇ ਨੇ ਜੀ, ਕਿੱਦਾਂ ਉਹ ਕਿਸੇ ਗੈਂਗਸਟਰ ਨੂੰ ਤਾਂ ਨਹੀਂ ਸਪਲਾਈ ਕੀਤੇ ਜਾਂ ਕਿ ਵੱਡੇ ਗਰੋਹ ਨੂੰ?
ਇਹਦੇ ਤੇ ਇਹ ਹੁੰਦਾ ਜੀ, ਜਦੋਂ ਇਹਨੇ ਹੁਣ ਅਭੀ ਇਹ ਤੋਂ ਅਭੀ ਅੱਗੇ ਦੀ ਪੁੱਛਗਿੱਛ ਹੋਣ ਵਾਲੀ ਹੈਗੀ, ਕਿਹਨੂੰ ਕਿਹਨੂੰ ਦਿੱਤਾ ਹੈਗਾ, ਉਹਦਾ ਕੀ ਕੰਟੈਕਟ ਉਹਨਾਂ ਕੋਲ ਹੈਗੀ ਆ। ਬਹੁਤ ਵਾਰੀ ਇੱਦਾਂ ਹੁੰਦਾ ਕਿ ਉਹਨਾਂ ਕੋਲ ਇੱਕ ਦੂਜੇ ਦੀ ਇਨਫੋਰਮੇਸ਼ਨ ਨਹੀਂ ਹੁੰਦੀ ਹੈ ਔਰ ਨਾ ਹੀ ਇਹ ਆਪਣੇ ਘਰ 'ਚ ਮਿਲਦੇ ਹੈਗੇ ਜਾਂ ਨਾ ਆਪਣੀ ਆਇਡੈਂਟੀਟੀ ਦਿੰਦੇ ਹੈਗੇ ਹੈ ਜਾਂ ਡਰੋਪ ਕਰਕੇ ਚਲੇ ਜਾਂਦੇ ਹੈਗੇ ਕਿ ਉੱਥੇ ਜਾ ਕੇ ਪਿਕ ਹੋ ਜਾਂਦਾ ਪਿਕ ਹੋ ਜਾਂਦਾ ਹੈਗਾ। ਇਹਦੇ ਬਹੁਤ ਹੀ ਬਰੀਕੀ ਨਾਲ ਕਰਨ ਵਾਲੀ ਕੰਮ ਹੈਗੀ ਆ। ਤੋਂ ਹਲੇ ਵੀ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਸੱਤ ਵਾਰੀ ਆਈ ਹੋਈ ਹੈ। ਇਹਨੇ ਕਿਹਨੂੰ ਕਿਹਨੂੰ ਦਿੱਤਾ ਹੈਗਾ, ਉਹਦਾ ਕੀ ਕੰਟੈਕਟ ਅਵੇਲੇਬਲ ਹੈਗੀ ਹੈ, ਉਹ ਹਲੇ ਟੈਕਨੀਕਲ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਚੱਲੇਗਾ।
ਮੈਂ ਕੋਈ ਸਟੂਡੈਂਟ ਸਟੂਡੈਂਟ ਵੀ
ਨਹੀਂ, ਕਾਰਤੂਸ ਨਹੀਂ ਮਿਲਿਆ ਜੀ, ਇਹਦੇ ਵਿੱਚ ਬਸ ਵੈਪਨ ਮਿਲੇ ਹੈਗੇ।
ਸਟੂਡੈਂਟ ਵਿੱਚ ਕੋਈ ਇਨਵੋਲਵ ਹੈਗੇ ਇਹਨਾਂ ਦੇ?
ਇਹਦੇ ਵਿੱਚ ਸਟੂਡੈਂਟਸ ਨਹੀਂ ਹੈ ਜੀ। ਰਮਨਦੀਪ, ਐਜ਼ I said ਕਿ ਹੀ is security guard ਦਾ ਕੰਮ ਕਰ ਰਿਹਾ ਹੈਗਾ, ਇਹ ਵੀਹ ਸਾਲ ਦਾ ਹੈਗਾ। ਪਲਵਿੰਦਰ ਇਹ ਤਕਰੀਬਨ ਪੈਂਤੀ ਪੈਂਤੀ ਸੈਂਤੀ ਸਾਲ ਦਾ ਹੈਗਾ ਔਰ ਜੋ ਰਵੀ ਹੈ ਇਹ ਪੱਚੀ ਸਾਲ ਦਾ ਹੈਗਾ ਜੀ।
ਮੈਡਮ ਜੀ, ਇੱਕ
ਵੀ ਬਹੁਤ ਸਟੇਟ ਲੈਵਲ ਦੇ ਔਰ ਨੈਸ਼ਨਲ ਲੈਵਲ ਤੇ ਡੀਜੀਪੀ ਪੰਜਾਬ ਸਾਹਿਬਾਨ ਵੱਲੋਂ ਵੀ, ਮੱਧ ਪ੍ਰਦੇਸ਼ ਦੇ ਜੋ ਡੀਜੀਪੀ ਸਾਹਿਬਾਨ ਹੈ ਉਹਨਾਂ ਉਹਨਾਂ ਨੂੰ ਲਿਖਿਆ ਗਿਆ ਹੈਗਾ। ਉਹਨਾਂ ਦੇ ਉਹ ਸਟੇਟ ਵੱਲੋਂ ਵੀ ਬਹੁਤ ਇਹ ਪ੍ਰਯਾਸ ਕੀਤੇ ਜਾ ਰਹੇ ਨੇ, ਬਹੁਤ ਐਫਰਟ ਕੀਤੇ ਜਾ ਰਹੇ ਨੇ। ਵਹਾਂ ਪਰ ਤੋਂ ਹਜ਼ਾਰਾਂ ਦੇ ਵਿੱਚ ਵੀ ਅਸਲੇ ਜੋ ਹੈਗਾ ਉਹ ਫੜੇ ਜਾ ਰਹੇ ਹੈਗੇ, ਲੇਕਿਨ ਉਹਨਾਂ ਦਾ ਆਪਣਾ ਵੀ ਲੋਕਲ ਚੈਲੰਜਸ ਹੈਗੇ, ਉਹਦੇ ਕਰਕੇ ਕੰਟਰੋਲ ਦਾ ਔਖਾ ਹੋ ਰਿਹਾ। ਬਟ ਪਹਿਲੇ ਤੋਂ ਹੁਣ ਘੱਟ ਹੋ ਗਏ ਨੇ ਔਰ ਇਹਦੇ ਕਰਕੇ ਅਸੀਂ ਵੀ ਉਹਦੇ ਕਰਕੇ ਕੰਮ ਕਰ ਰਹੇ ਜੀ ਤਾਂ ਕਿ ਇੱਥੇ ਕੋਈ ਨਾ ਭੇਜੇ। ਅਗਰ ਕੋਈ ਇੱਥੇ ਇੱਕ ਵੈਪਨ ਭੇਜਦਾ ਹੈ ਤਾਂ ਫਿਰ ਆਪਣਾ ਇਹ ਰਹਿੰਦਾ ਹੈ ਕਿ ਉਹ ਸਪਲਾਇਰ ਤੱਕ ਅਸੀਂ ਪਹੁੰਚੇ ਔਰ ਉੱਥੋਂ ਉੱਥੋਂ ਹੀ ਉਹਨਾਂ ਨੂੰ ਕੱਟ ਕਰੀਏ ਤਾਂ ਕਿ ਅਗਲੇ ਵਾਰ ਜੋ ਵੈਪਨ ਹੈ ਇੱਥੇ ਤੱਕ ਨਾ ਆਵੇ। ਉਹਦੇ ਕਰਕੇ ਅਸੀਂ ਬੈਕਵਰਡ ਲਿੰਕੇਜ ਤੇ ਜਾ ਕੇ ਬੰਦੇ ਫੜਦੇ ਆ ਜੀ। ਜੀ ਬਿਲਕੁਲ ਜੀ।
ਜਿਹੜੇ।
ਹੁਣ ਉਹਦੇ ਤੇ ਪਿੱਛੇ ਆਪਾਂ ਨੇ ਜਾਣਾ ਹੈਗਾ ਕਿ ਹੁਣ ਜੋ ਇਹ ਤਾਂ ਹੈਗਾ ਇਹ ਕੋਰੀਅਰ ਹੈ ਜੀ, ਇਹ ਮਤਲਬ ਜਿਵੇਂ ਡੀਲਰ ਹੁੰਦੇ ਨੇ ਕਿ ਇੰਨੇ ਜੋ ਇਹਨਾਂ ਨੂੰ ਜੋ ਕੰਟੈਕਟ ਕਰਦੇ ਆ ਔਰ ਫਿਰ ਅੱਗੇ ਇਹ ਜੋ ਸਪਲਾਇਰ ਹੁੰਦੇ ਆ, ਜੋ ਮੈਨੂਫੈਕਚਰਰ ਹੁੰਦੇ ਆ, ਉਹਨਾਂ ਤੋਂ ਲੈ ਕੇ ਅੱਗੇ ਇਹ ਵੇਚਦੇ ਹੈਗੇ ਆ ਆਪਣੇ ਕਮਿਸ਼ਨ ਦੇ ਨਾਲ। ਤੋਂ ਅਸੀਂ ਇਹਨਾਂ ਦੇ ਸਪਲਾਇਰ ਤੱਕ ਵੀ ਪਹੁੰਚਣਾ ਹੈ ਜੀ।
Thank.